ਇਹ ਤਾਂ ਇਹ ਜਾਨਣਾ ਚਾਹਾਂਗਾ ਅਖੀਰ ਤੁਸੀਂ ਆ ਫਿਜ਼ੀਕਲੀ ਠੀਕ ਨਹੀਂ ਹੋ ਕਦੋਂ ਹੋਇਆ ਸੀਗਾ ਜ਼ਿੰਦਗੀ ਦੇ ਵਿੱਚ ਕਦੋਂ ਇਹ ਮੋੜ ਆਇਆ ਸੀ ਤਾਂ ਸਵਾਕ ਸਾਲ ਦਾ ਮੈਂ ਤੁਰਿਆ ਫਿਰਦਾ ਸੀ ਕਿੰਦੇ ਘਰ ਦੇ ਦੱਸਦੇ ਆ ਵੀ ਪੋਲੀਓ ਹੋ ਗਿਆ ਤੈਨੂੰ ਨਾਲ ਬੁਖਾਰ ਚੜਿਆ ਬੁਖਾਰ ਚ ਪੋਲੀਓ ਹੋ ਗਿਆ ਕਿ ਉਹ ਤਾਂ ਪੋਲੀਓ ਦੇ ਡਰਾਪਸ ਨਹੀਂ ਪਿਆ ਜਾਂਦੇ ਸੀ ਤੇ ਕੁਛ ਡੈਡੀ ਹੋਣੀ ਵੀ ਸੀ ਉਸ ਪਿੰਡੂ ਸੁਭਾਤ ਨੂੰ ਪਤਾ ਪਿੰਡੂ ਹਸਾਬ ਹੀ ਹੁੰਦਾ ਵਾ ਸ਼ੇਰਾਂ ਦੇ ਪੁੱਤਾਂ ਨੂੰ ਕੁਛ ਨਹੀਂ ਹੁੰਦਾ ਤੇ ਹੁਣ ਮੈਨੂੰ 6 ਵਜੇ ਮੈਨੂੰ ਪਤਾ ਲੱਗਦਾ ਨਾ ਜਦੋਂ ਮੈਂ ਆਪਣੀ ਜਗ੍ਹਾ ਤੇ ਕੋਈ ਨੌਜਵਾਨ ਹੁਣ ਮੇਰਾ ਪਰੇ ਭੂਆ ਦਾ ਮੁੰਡਾ ਵਾ ਮੰਨ ਲਓ ਤੇ ਉਹਦੀ ਕੁੜੀ ਉਹਨੇ ਆਪਣੀ ਚਲੋ ਮੈਂ ਅੱਜ ਠੀਕ ਹੁੰਦਾ ਤੇ ਮੇਰੇ ਬੱਚੇ ਹੁੰਦੇ ਤੇ ਮੈਂ ਵੀ ਆਪਣੀ ਕੁੜੀ ਕੜੀ ਕੋਈ ਜਾਂ ਮੁੰਡਾ ਕੋਈ ਕੁਛ ਨਾ ਕੁਛ ਵਯੋਂਦਾ ਰੋਜ਼ ਦੇ ਰੂਟੀਨ ਦੇ ਵਿੱਚ ਕੱਪੜੇ ਪਾਉਣੇ ਜਾਂ ਕੁਛ ਜਾਂ ਕਿਦਾਂ ਆ ਜਾਂ ਕੁਝ ਕਿਸੇ ਜਾਣਾ ਮੁਸ਼ਕਿਲ ਤੇ ਆਉਂਦੀ ਹੋਵੇਗੀ ਸਰ ਮੁਸ਼ਕਿਲ ਤੇ ਆਉਂਦੀ ਆ ਹੁਣ ਮੰਨ ਲਓ ਆ ਮੈਂ ਜਿਹੜੇ ਮੁੰਡੇ ਕੰਮ ਕਰਦੇ ਨੇ ਜਮਾਟੋ ਚ ਉਹ ਹੁਣ ਮੰਨ ਲਓ ਵੀ ਉਤਰ ਕੇ ਆਰਡਰ ਲੈ ਲਿੰਦੇ ਨੇ ਮੈਂ ਜਦੋਂ ਮੰਨ ਲਓ ਸਵੇਰ ਤੋਂ 8 ਵਜੇ ਤੋਂ ਬਹਿ ਜਾਣਾ ਵਾ ਤੇ ਮੈਂ 10 ਵਜੇ ਤੱਕ ਇਹਦੇ ਉੱਤੇ ਹੀ ਰਹਿਣਾ ਵਾ ਉਸ ਤੋਂ ਬਾਅਦ ਥੱਲੇ ਨਹੀਂ ਉਤਰਨਾ ਉਸ ਤੋਂ ਪਹਿਲਾਂ ਮੈਂ ਥੱਲੇ ਨਹੀਂ ਉਤਰਨਾ ਕਿਉਂਕਿ ਮੇਰੇ ਮੈਂ ਮੁਸ਼ਕਿਲ ਬਹੁਤ ਜ਼ ਕੰਮ ਕਰਨਾ ਤੇ ਚਲੋ ਕੰਮ ਤੇ ਕਰਨਾ ਹੀ ਪੈਣਾ ਹੈ ਮਿਹਨਤ ਕਰੋ ਮਿਹਨਤ ਕਰਨ ਚ ਕੁਝ ਨਹੀਂ ਜਾਂਦਾ ਬੈਨੀਫਿਟ ਤੇ ਮਿਲਦਾ ਹੀ ਹੈ ਨਾ ਚਲੋ ਬਲ ਥੋੜਾ ਜਿਹਾ ਲੇਟ ਹੀ ਮਿਲਦਾ ਮਿਲਦਾ ਤਾਂ ਹੈਗਾ ਨਾ ਹਾਂ ਮਿਲਦੇ ਨੇ ਬੰਦੇ ਸਾਨੂੰ ਹੀ ਬਹੁਤ ਮਿਲਦੇ ਨੇ ਵੀ ਆਉ ਤੈਨੂੰ ਨਸ਼ਾ ਕਰਾਈਏ ਪਰ ਮੈਂ ਇਸ ਵਕ ਮੈਲੇ ਮੈਨਾ ਨਹੀਂ ਜਾਂਦਾ ਮੇਰੀ ਜ਼ਿੰਮੇਵਾਰੀ ਇੰਨੀ ਤਕੜੀ ਹੈ ਘਰ ਦੀ ਕਿ ਮੈਂ ਤਿੰਨ ਜੀ ਪਿਛੇ ਹੋਰ ਪਾਲਣੇ ਨੇ ਮੈਨੂੰ ਨਾ ਇੰਨੀ ਨਫ਼ਰਤ ਹੈ ਕੁਝ ਆਪ ਹੱਟਬੀਤੀ ਹੋਈ ਪਈ ਹੈ ਜਾਂ ਕੁਝ ਪਰਿਵਾਰ ਚ ਹੋਈ ਪਈ ਹੈ ਨਸ਼ੇ ਨਾਲ ਇੰਨੀ ਨਫ਼ਰਤ ਹੈ ਨਸ਼ੇ ਨਾਲ ਮੇਰਾ ਭਰਾ ਸਰ ਸਰ ਭਰਾ ਚਲਾ ਗਿਆ ਵਾ ਬਾਕਸਿੰਗ ਦਾ ਪਲੇਅਰ ਸੀ ਫੌਜ ਦੀ ਨੌਕਰੀ 85 ਕਿਲੋ weight ਚ ਬਾਕਸਿੰਗ ਦਾ ਪਲੇਅਰ ਸੀ ਨਸ਼ੇ ਨੇ ਮੇਰਾ ਪ੍ਰਕਾਰ ਪਰਾਰ ਗਿਆ ਮੈਂ ਤੇ ਲੋਕਾਂ ਨੂੰ ਇਹੋ ਸਮਝਾਵਾਂਗਾ ਕਿ ਮੈਂ ਤੇ ਆਪਣਾ ਸਾਰਾ ਕੁਝ ਗਵਾ ਚੁੱਕਾ ਹਾਂ ਭਰਾਵਾਂ ਭਰਾਵਾਂ ਦੀ ਬਾਹਵਾਂ ਹੁੰਦੀਆਂ ਜੇ ਮੇਰਾ ਭਰਾਜੀ ਦਾ ਹੁੰਦਾ ਚਾਹੇ ਮੈਂ ਚੰਗਾ ਸੀ ਚਾਹੇ ਮਾੜਾ ਸੀ ਪਰ ਹੈ ਤੇ ਮੇਰਾ ਭਰਾ ਸੀ ਨਾ ਮੈਂ ਤੇ ਇਹੋ ਸੰਦੇਸ਼ ਦੇਣਾ ਚਾਹਾਂਗਾ ਵੀ ਭੀਖ ਨਾ ਮੰਗੋ ਮਿਹਨਤ ਕਰਕੇ ਖਾ ਲੋ ਬਣਾ ਥੋੜੀ ਖਾ ਲੋ ਅੱਜ ਤੁਹਾਨੂੰ ਅਸੀਂ ਇੱਕੋ ਜਿਹੇ ਇਨਸਾਨ ਨਾਲ ਮਿਲਾਨ ਜਾ ਰਹੇ ਹਾਂ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਜ਼ਰੂਰ ਵਧ ਰਿਹਾ ਪਰ ਆਮ ਇਨਸਾਨਾਂ ਨਾਲੋਂ ਵੱਖਰਾ ਹੈ ਕਿਉਂਕਿ ਫਿਜ਼ੀਕਲੀ ਚੈਲੰਜਡ ਨੇ ਫਿਜ਼ੀਕਲੀ ਠੀਕ ਨਹੀਂ ਨੇ ਪਰ ਜ਼ਿੰਦਗੀ ਦੇ ਵਿੱਚ ਮਿਹਨਤ ਕਰਨ ਤੋਂ ਪਿੱਛੇ ਨਹੀਂ ਹਟਦੇ ਤੁਹਾਨੂੰ ਉਸ ਵਿਅਕਤੀ ਦੀ ਤਸਵੀਰ ਦਿਖਾ ਦਿੰਨੇ ਆ ਫਿਜ਼ੀਕਲੀ ਠੀਕ ਨਹੀਂ ਨੇ ਪਰੇ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੇ ਨੇ ਕੰਮ ਕਰ ਰਹੇ ਨੇ ਪਰਿਵਾਰ ਚਲਾ ਰਹੇ ਨੇ ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਇਨਸਾਨ ਆਪਣਾ ਪਰਿਵਾਰ ਚ ਲਾਉਂਦਾ ਹੈ ਅਕਸਰ ਹੀ ਲੋਕ ਜਿਹੜਾ ਕਿ ਲੋਕਾਂ ਨੂੰ ਸ਼ਿਕਾਇਤ ਹੁੰਦੀ ਰੱਬ ਨਾਲ ਕਿ ਅਸੀਂ ਠੀਕ ਨਹੀਂ ਹੈਗੇ ਅਸੀਂ ਜ਼ਿੰਦਗੀ ਦੇ ਅੱਗੇ ਨਹੀਂ ਵਧ ਸਕਦੇ ਪਰ ਇਹੋ ਜੇ ਇਨਸਾਨਾਂ ਤੋਂ ਤੁਹਾਨੂੰ ਸਿੱਖਣਾ ਚਾਹੀਦਾ ਹੈ ਕਿ ਜਿਹੜੇ ਫਿਜ਼ੀਕਲੀ ਠੀਕ ਨਾ ਹੋਣ ਕਾਰਨ ਵੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੇ ਨੇ ਪਰਿਵਾਰ ਚ ਚਲਾ ਰਹੇ ਨੇ ਗੱਲਬਾਤ ਕਰ ਲੈਣੇ ਸਸਿਕਾ ਵੀਰ ਜੀ ਸਸਿਕਾ ਜੀ ਇਨਾਮ ਜੀ ਆਪ ਦਾ ਹਰਮਨਦੀਪ ਸਿੰਘ ਜੀ ਭਾਜੀ ਪਹਿਲਾਂ ਜਾਨਣਾ ਚਾਹਵਾ ਕਿ ਕਿਸ ਤਰ੍ਹਾਂ ਤੁਸੀਂ ਇਸ ਜ਼ੋਮੈਟੋ ਦੇ ਕੰਮ 'ਚ ਪਏ ਹੋ ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਕਿ ਮੈਂ ਜ਼ੋਮੈਟੋ ਦਾ ਕੰਮ ਕਰਾਂ ਫਿਜ਼ੀਕਲੀ ਠੀਕ ਨਹੀਂ ਐ ਇਹਦੇ ਵਿੱਚ ਮੈਂ ਕੰਮ ਕਰ ਸਕਦਾ ਭਾਜੀ ਮੈਂ ਨਾ ਇਥੇ ਡਾਇਮੰਡ ਰਿਮ ਨਿਚ ਕਰਦਾ ਸੀ ਅੰਟੀਕੋ ਕੰਮ ਕਰਦਾ ਸੀ ਉਹਨਾਂ ਨੇ ਚਲ ਜਾਣਾ ਸੀ ਬਾਹਰ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਲੱਭੇ ਆਪਣੀ ਆਈਡੀ ਲਾ ਲਾ ਉਹਨਾਂ ਦੇ ਬੇਟੇ ਨੇ ਸਲਾਹ ਦਿੱਤੀ ਵੀ ਜ਼ੋਮੈਟੋ 'ਚ ਕੰਪਨੀ ਦੀ ਤੂੰ ਆਈਡੀ ਲਾ ਲਾ ਤੇ ਮੈਂ ਫਿਰ ਉਥੇ ਆੜੀ ਲਾ ਲਈ ਉਹਨਾਂ ਨੇ ਮੈਨੂੰ ਮੇਰੇ ਕੋਲ ਸਰੇਮ ਪੈਸੇ ਨਹੀਂ ਸੀ ਹੈਗੇ ਕਿਉਂਕਿ ਆਂਟੀ ਦੇ ਕੰਮ ਨਾਲ ਜਿਹੜਾ ਮੈਂ ਕਰਦਾ ਸੀ ਉਹਦੇ ਨਾਲ ਘਰ ਦਾ ਖਰਚਾ ਚੱਲਦਾ ਸੀ ਆਂਟੀ ਨੇ ਮੈਨੂੰ ਐਡਵਾਂਸ ਪੈਸੇ ਦਿੱਤੇ ਉਹਨਾਂ ਨੇ ਆ ਕੇ ਇੱਕ 6 ਮਹੀਨਿਆਂ ਕੇ ਬਾਅਦ ਲਏ ਮੇਰੇ ਕੋਲ ਪੈਸੇ ਤੇ ਉਹਨਾਂ ਨੇ 1280 ਰੁਪਏ ਦਿੱਤੇ 1280 ਰੁਪਏ ਦੀ ਆੜੀ ਲੱਗੀ ਸੀ ਮੇਰੀ ਤਾਂ ਬਸ ਉਹਦੋਂ ਤੋਂ ਫਿਰ ਮੈਂ ਜਮੈਟੋ ਦਾ ਕੰਮ ਕਰਨ ਲੱਗ ਪਿਆ ਅੱਛਾ ਭਾਜੀ ਪਹਿਲਾ ਤਾਂ ਇਹ ਜਾਨਣਾ ਚਾਹਾਂਗਾ ਆਖਿਰ ਤੁਸੀਂ ਆ ਫਿਜ਼ੀਕਲੀ ਠੀਕ ਨਹੀਂ ਹੋ ਕਦੋਂ ਹੋਇਆ ਸੀਗਾ ਜ਼ਿੰਦਗੀ ਦੇ ਵਿੱਚ ਕਦੋਂ ਇਹ ਮੋੜ ਆਇਆ ਸੀ ਸਰ ਮੈਂ ਸਵਾ ਕ ਸਾਲ ਦਾ ਸਵਾ ਕ ਸਾਲ ਦਾ ਮੈਂ ਤੁਰਿਆ ਫਿਰਦਾ ਸੀ ਕਿੰਦੇ ਘਰ ਦੇ ਦੱਸਦੇ ਆ ਵੀ ਪੋਲੀਓ ਹੋ ਗਿਆ ਤੈਨੂੰ ਨਾਲ ਬੁਖਾਰ ਚੜਿਆ ਬੁਖਾਰ ਚ ਪੋਲੀਓ ਹੋ ਗਿਆ ਕਿ ਉਹ ਤਾਂ ਪੋਲੀਓ ਦੇ ਡਰਾਪਸ ਨਹੀਂ ਪਿਆ ਜਾਂਦੇ ਸੀ ਅੱਛਾ ਤੇ ਕੁਛ ਡੈਡੀ ਹੋਣੀ ਵੀ ਸੀ ਉਸ ਪਿੰਡੂ ਸੁਭਾਤ ਨੂੰ ਪਤਾ ਪਿੰਡੂ ਹਸਾਬ ਹੀ ਹੁੰਦਾ ਵਾ ਸ਼ੇਰਾਂ ਦੇ ਪੁੱਤਾਂ ਨੂੰ ਕੁਛ ਨਹੀਂ ਹੁੰਦਾ ਤੇ ਹੁਣ ਮੈਨੂੰ 6 ਵਜੇ ਮੈਨੂੰ ਪਤਾ ਲੱਗਦਾ ਹੈ ਨਾ ਜਦੋਂ ਮੈਂ ਆਪਣੀ ਜਗ੍ਹਾ ਤੇ ਕੋਈ ਨੌਜਵਾਨ ਹੁਣ ਮੇਰਾ ਪਰਿਪੂਆ ਦਾ ਮੁੰਡਾ ਵਾ ਮੰ ਤੇ ਉਹਦੀ ਕੁੜੀ ਉਹਨੇ ਆਪਣੀ ਕੁੜੀ ਵਿਆਲੀ ਹੈ ਤੇ ਮੈਨੂੰ ਵੀ ਹੁੰਦਾ ਵਾ ਵੀ ਚਲੋ ਮੈਂ ਅੱਜ ਠੀਕ ਹੁੰਦਾ ਤੇ ਮੇਰੇ ਬੱਚੇ ਹੁੰਦੇ ਤੇ ਮੈਂ ਵੀ ਆਪਣੀ ਕੁੜੀ ਕਢੀ ਕੋਈ ਜਾਂ ਮੁੰਡਾ ਕੋਈ ਨਾ ਕੁਝ ਵਿਆਹਉਂਦਾ ਸਪਾਜੀ ਅਕਸਰੀ ਜ਼ਿੰਦਗੀ ਤੇ ਵਾਕਈ ਹੋ ਜਾਂਦੀ ਆਮ ਜਿਹੇ ਲੋਕਾਂ ਨਾਲ ਕਿੰਨਾ ਕੁ ਮੁਸ਼ਕਿਲ ਤੁਹਾਨੂੰ ਚੇਲੇਪੀ ਕੀ ਕੀ ਤੁਹਾਨੂੰ ਚੈਲੈਂਜਿੰਗ ਫੇਸ ਕਰਨੇ ਪੈਂਦੇ ਆ ਆਮ ਇਨਸਾਨ ਦੀ ਜ਼ਿੰਦਗੀ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੀ ਚੈਲੈਂਂਜ ਤੁਸੀਂ ਫੇਸ ਕੀਤੇ ਬਚਪਨ ਤੋਂ ਲੱਗੇ ਹੁਣ ਤੱਕ ਚੈਲੈਂਜ ਬਹੁਤ ਫੇਸ ਕੀਤੇ ਆ ਸਰ ਤੱਕੇ ਬਹੁਤ ਖਾਦੇ ਆ ਟੇਲਰ ਦੇ ਕੰਮ ਜੀ ਬਹੁਤ ਤੱਕੇ ਖਾਦੇ ਆ ਚਲੋ ਹੁਣ ਮੈਨੂੰ ਥੋੜਾ ਜਿਹਾ ਸਕੂਨ ਮਿਲਿਆ ਦਿਲ ਨੂੰ ਚਲੋ ਮੇਰੇ ਪੈਸੇ ਬਣ ਰਹੇ ਨੇ ਚਲੋ ਮੈਨੂੰ ਕੰਪਨੀ ਦੇ ਰਹੀ ਆ ਬੈਨੀਫਿਟ ਮੇਰੇ ਸਰ ਨੇ ਬਹੁਤ ਵਧੀਆ ਸਰ ਨੇ ਰਵਨੀਤ ਸਰ ਨੇ ਵਰਨ ਸਰ ਨੇ ਤੇ ਰੋਹਿਤ ਸਰ ਨੇ ਹਰ ਇੱਕ ਜ ਕਰਦਾ ਵਾਂ ਕੰਪਨੀ ਨੂੰ ਫੋਨ ਕਰਨ ਤੋਂ ਪਹਿਲਾਂ ਮੇਰਾ ਮਸਲਾ ਹੱਲ ਹੋ ਜਾਂਦਾ ਕੋਈ ਵੀ ਜੇ ਮੈਨੂੰ ਮੁਸ਼ਕਲ ਆਉਂਦੀ ਆ ਤਾਂ ਬਲਤੇ ਮੁਸ਼ਕਲ ਬਹੁਤ ਘੱਟ ਆਉਂਦੀ ਆ ਜੇ ਕੋਈ ਆਉਂਦੀ ਤਾਂ ਉਸੇ ਵੇਲੇ ਮੇਰਾ ਹੱਲ ਕਰ ਦਿੰਦੇ ਨੇ ਸੇ ਭਾਜੀ ਇੱਕ ਵੈਸੇ ਦੇਖਿਆ ਜਾਵੇ ਉਹੀ ਕਿ ਰੂਟੀਨ ਦੇ ਵਿੱਚ ਆਮ ਇਨਸਾਨ ਜੋ ਕੰਮ ਕਰਪੰਦਾ ਤੁਹਾਡੇ ਲਈ ਥੋੜਾ ਮੁਸ਼ਕਿਲ ਹੁੰਦਾ ਕੀ ਕੀ ਮਨ ਲੱਕ ਆਮ ਇਨਸਾਨ ਜੋ इजीली ਕੰਮ ਕਰ ਲੈਂਦਾ ਤੁਹਾਨੂੰ ਕੀ ਚੈਲੰਜ ਫੇਸ ਕਰਨਾ ਪੈਂਦਾ ਕਿ ਰੋਜ਼ ਦੇ ਰੂਟੀਨ ਦੇ ਵਿੱਚ ਕੱਪੜੇ ਪਾਉਣੇ ਜਾਂ ਕੁਛ ਜਾਂ ਕਿੱਦਾਂ ਜਾਂ ਕੁਝ ਕਿਸੇ ਜਾਣਾ ਮੁਸ਼ਕਿਲ ਤੇ ਆਉਂਦੀ ਹੋਵੇਗੀ ਸਰ ਮੁਸ਼ਕਿਲ ਤੇ ਆਉਂਦੀ ਹੈ ਹੁਣ ਮੰਨ ਲਓ ਆਮ ਜਿਹੜੇ ਮੁੰਡੇ ਕੰਮ ਕਰਦੇ ਨੇ ਜਮਾਟੋ ਚ ਉਹ ਹੁਣ ਮੰਨ ਲਓ ਵੀ ਉਤਰ ਕੇ ਆਰਡਰ ਲੈ ਲੈਂਦੇ ਨੇ ਮੈਂ ਜਦੋਂ ਮੰਨ ਲਓ ਸਵੇਰ ਤੋਂ 8 ਵਜੇ ਤੋਂ ਬੈਹ ਜਾਣਾ ਵਾ ਤੇ ਮੈਂ 10 ਵਜੇ ਤੱਕ ਇਹਦੇ ਉੱਤੇ ਰਹਿਣਾ ਵਾ ਦੋਸਤੋ ਬਾਅਦ ਥੱਲੇ ਨਹੀਂ ਉਤਰਨਾ ਉਸ ਤੋਂ ਪਹਿਲਾਂ ਮੈਂ ਥੱਲੇ ਨਹੀਂ ਉਤਰਨਾ ਕਿਉਂਕਿ ਮੇਰੇ ਮੈ ਮਸ਼ਕਲ ਬਹੁਤ ਜ਼ਿਆਦਾ ਆਉਂਦੀ ਹੈ ਜੀ ਜੀ ਕੰਮ ਕਰਨਾ ਤੇ ਚਲੋ ਕੰਮ ਤੇ ਕਰਨਾ ਹੀ ਪੈਣਾ ਹੈ ਮਿਹਨਤ ਕਰੋ ਮਿਹਨਤ ਕਰਨ ਚ ਕੁਝ ਨਹੀਂ ਜਾਂਦਾ ਬੈਨੀਫਿਟ ਤੇ ਮਿਲਦਾ ਹੀ ਹੈ ਨਾ ਚਲੋ ਭਲਾ ਥੋੜਾ ਜਿਹਾ ਲੇਟ ਹੀ ਮਿਲਦਾ ਮਿਲਦਾ ਤਾਂ ਹੈਗਾ ਨਾ ਭਾਜੀ ਪਰਿਵਾਰ ਚ ਹੋਰ ਹੁਣ ਕੌਣ ਕੌਣ ਹੈ ਫਾਦਰ ਸਾਹਿਬ ਤੇ ਚਲੋ ਤੁਸੀਂ ਜ਼ਿਕਰ ਕੀਤਾ ਹੈ ਕੌਣ ਕੌਣ ਨੇ ਪਰਿਵਾਰ ਚ ਹੋਰ ਪਰਿਵਾਰ ਚ ਮੇਰੇ ਦੋਸਤ ਇਸ ਤਰ੍ਹਾਂ ਨੇ ਤੇ ਇੱਕ ਮੇਰਾ ਭਨੇਵਾ ਵਾ ਇੱਕ ਮੇਰੇ ਮਮਾ ਤੇ ਮੈਂ ਆਂ ਜੀ ਤੇ ਭਜੀ ਕਿਸ ਤਰ੍ਹਾਂ ਮਰਗੀ ਹੁਣ ਘਰ ਪਰਿਵਾਰ ਚੱਲ ਰਿਹਾ ਕਿਦ ਤਰਾ ਗੁਜ਼ਾਰਾ ਚੱਲ ਰਿਹਾ ਤੁਸੀਂ ਚਲਾ ਰਹੇ ਹੋ ਘਰ ਦਾ ਸਾਰਾ ਖਰਚਾ ਤੁਸੀਂ ਕਰਦੇ ਖੁਦ ਸਾਰਾ ਖਰਚਾ ਸਿਰ ਮੇਰੇ ਤੇ ਆ ਸਾਰੀ ਜ਼ਿੰਮੇਵਾਰੀ ਮੇਰੇ ਤੇ ਪੈ ਗਈ ਹੈ ਜਦੋਂ ਫਾਦਰ ਸਾਹਿਬ ਹੁਣ ਮੈਂ ਕੁੜੀ ਨੂੰ ਤਾਂ ਕਹਾਂਗਾ ਨਹੀਂ ਵੀ ਤੂੰ ਮਿਹਨਤ ਕਰਕੇ ਲਿਆ ਕੁੜੀ ਨੂੰ ਤਾਂ ਕਿਹਾ ਨਹੀਂ ਜਾ ਸਕਦਾ ਜੇ ਕੁੜੀ ਆਪਣੀ ਵਿਆਹੀ ਹੀ ਚਲੋ ਇਹਦਾ ਨਹੀਂ ਨਿਭਿਆ ਉੱਥੇ ਤੇ ਚਲੋ ਬਾਅਦ ਚ ਕੀਤਾ ਫੇਰ ਦੁਬਾਰਾ ਨਹੀਂ ਨਿਭਿਆ ਉਹਦਾ ਫੇਰ ਕਿ ਚਲੋ ਬੰਦੇ ਮਾੜੇ ਪਹਿਲਾਂ ਮਦੇ ਮਾੜੇ ਟਕਰ ਗਏ ਹੁਣ ਫੇਰ ਉਸ ਤੋਂ ਜ਼ਿਆਦਾ ਮਾੜੇ ਟਕਰ ਗਏ ਨੇ ਪਰ ਹੁਣ ਮੈਂ ਕੁੜੀ ਨੂੰ ਤੇ ਕਹਿ ਨਹੀਂ ਸਕਦਾ ਹੁਣ ਮੈਨੂੰ ਹੀ ਕਰਨਾ ਪੈਣਾ ਵਾ ਜਿੰਨੇ ਕੁ ਜ਼ਿੰਮੇਵਾਰੀ ਪਰਮਾਤਮਾ ਨੇ ਲਿਖੀ ਆ ਪਰਿਵਾਰ ਦੀ ਉਨੀ ਕਿ ਨਿਭਾਵਾਂਗਾ ਭਾਜੀ ਅਕਸਰ ਵੇਖਿਆ ਜਾਂਦਾ ਇਨਸਾਨਾਂ ਦਾ ਜਦੋਂ ਕਿਸੇ ਪਾਸੇ ਨਹੀਂ ਖੜਪੰਦਾ ਆਪਣੇ ਆਪ ਨਾਲ ਗੱਲਾਂ ਕਰਦਾ ਵਾ ਕਿ ਹਾਂ ਤੂੰ ਕਰ ਸਕਦਾ ਹੈ ਆਪਣੇ ਆਪ ਨੂੰ ਮੋਟੀਵੇਟ ਕਿਸ ਤਰ੍ਹਾਂ ਕਰਜੋ ਕਦੀ ਕਦੀ ਖਿਆਲ ਤੇ ਆਂਦੇ ਹੋਣਗੇ ਆਪਣੇ ਆਪ ਨੂੰ ਖੁਦ ਨੂੰ ਮੋਟੀਵੇਟ ਕਿੱਦਾਂ ਕਰਦੇ ਕਿ ਨਹੀਂ ਯਾਰ ਆ ਕੰਮ ਨਹੀਂ ਹੋ ਰਿਆ ਨਹੀਂ ਯਾ ਤੈਨੂੰ ਕਰਨਾ ਪੈਣਾ ਪਰਿਵਾਰ ਆ ਮਾਂ ਆ ਕਿਸ ਤਰ੍ਹਾਂ ਆਪਣੇ ਆਪ ਨਾਲ ਗੱਲਾਂ ਕਿਸ ਤਰ੍ਹਾਂ ਕਰਦੇ ਉਹ ਸਰ ਕੇ ਵੇਲੇ ਰਾਤ ਸੋਚਦੇ ਰਹਿੰਦਾ ਵੀ ਮੈਂ ਹੁਣ ਮੰਨ ਲਓ ਆ ਕੰਮ ਕਰਤਾ ਵਾ ਤੇ ਅਗਲੀ ਵਾਰੀ ਮੈਂ ਆ ਕੰਮ ਕਰਨਾ ਮੈਂ ਪੈਸੇ ਜੋੜ ਕੇ ਇਸ ਤਰ੍ਹਾਂ 10-10 20-20 ਰੁਪਏ ਕੱਢ ਕੇ ਜਮਾ ਕਰਕੇ 10-10 20-20 ਰੁਪਏ ਕੱਢ ਕੇ ਅਗ ਅਈ ਤੱਕ ਹਿੰਮਤ ਮੇਰੇ ਮੈਨੂੰ ਹੀ ਮੇਰੇ ਹਿੰਮਤ ਦਾ ਪਰਮਾਤਮਾ ਨੇ ਬਹੁਤ ਦਿੱਤੀ ਹੈ ਮੈਂ ਕਦੀ ਅਜ ਤੱਕ ਹਿੰਮਤ ਨਹੀਂ ਹਾਰੀ ਮੈਂ ਜਿਸਕੋ ਦੂਜਿਆਂ ਲੋਕਾਂ ਨੂੰ ਵੀ ਕਹਿਣਾ ਵਾ ਵੀ ਤੁਸੀਂ ਨਸ਼ਾ ਨਾ ਕਰੋ ਮੈਂ ਲੋਕਾਂ ਨੂੰ ਸਮਝਾਉਣਾ ਵਾ ਵੀ ਨਸ਼ਾ ਨਾ ਕਰੋ ਤੁਸੀਂ ਨਸ਼ਾ ਕਰਦੇ ਜੇ ਤੇ ਇੱਕ ਤਾਂ ਸਰੀਰ ਦਾ ਨੁਕਸਾਨ ਹੁੰਦਾ ਵਾ ਤੇ ਮੁੜ ਕੇ ਕੋਈ ਨਾ ਕਰਦਾ ਜੀ ਵਾੜਦਾ ਵਾ ਹੁਣ ਸਾਡੇ ਲਾਗੇ ਗਵਾਂਡੀਆਂ ਦੇ ਦੋ ਮੁੰਡੇ ਹੀ ਨੇ ਉਹਨਾਂ ਦੇ ਘਰ ਤੇ ਨਸ਼ੇਕ ਨਸ਼ਾ ਕਰੀ ਜਾਂਦਾ ਦੋਵੇਂ ਮੁੰਡੇ ਤੇ ਮਾਫ਼ ਜਰੀ ਇੰਨੀ ਦੁਖੀ ਹੁੰਦੀ ਐ ਤੇ ਮੈਂ ਤੇ ਪਰਮਾਤਮਾ ਦਾ ਇੰਨਾ ਸ਼ੁਕਰ ਕਰਦਾ ਕਿ ਮੈਨੂੰ ਇਸ ਮਾੜੇ ਕੰਮ ਤੋਂ ਤੂੰ ਬਚਾਇਆ ਹਾਂ ਮਿਲਦੇ ਨੇ ਬੰਦੇ ਸਾਨੂੰ ਹੀ ਬਹੁਤ ਮਿਲਦੇ ਨੇ ਵੀ ਆਉ ਤੈਨੂੰ ਨਸ਼ਾ ਕਰਾਈਏ ਪਰ ਮੈਂ ਇਸ ਵਕ ਮੈਲੇ ਮੈਨਾ ਨਹੀਂ ਜਾਂਦਾ ਮੇਰੀ ਜ਼ਿੰਮੇਵਾਰੀ ਇੰਨੀ ਤਕੜੀ ਹੈ ਘਰ ਦੀ ਕਿ ਮੈਂ ਤਿੰਨ ਜੀ ਪਿੱਛੇ ਹੋਰ ਪਾਲਣੇ ਨੇ ਮੈਨੂੰ ਜ਼ਿੰਮੇਵਾਰੀ ਮੈਂ ਜ਼ਿੰਮੇਵਾਰੀ ਤੇ ਭੱਜਾਂ ਗਣੀ ਅੱਜ ਤੱਕ ਕਰੀ ਨਸ਼ੇ ਨਾਲ ਇੰਨੀ ਨਫ਼ਰਤ ਐ ਕੁਛ ਆਪ ਹੱਟ ਬੀਤੀ ਹੋਈ ਪਈ ਐ ਜਾਂ ਕੁਛ ਪਰਿਵਾਰ ਚ ਹੋਈ ਪਈ ਐ ਨਸ਼ੇ ਨਾਲ ਇੰਨੀ ਨਫ਼ਰਤ ਨਸ਼ੇ ਨਾਲ ਮੇਰਾ ਭਰਾ ਸਰ ਸਰ ਭਰਾ ਚਲਾ ਗਿਆ ਵਾ ਅੱਛਾ ਫ ਬਾਕਸਿੰਗ 85 ਕਿਲੋ weight ਦੇ ਬਾਕਸਿੰਗ ਦਾ ਪਲੇਅਰ ਸੀ ਤੇ ਨਸ਼ੇ ਨੇ ਮੇਰਾ ਪ੍ਰਕਾਰ ਪਰਾਰ ਗਿਆ ਮੈਂ ਤੇ ਲੋਕਾਂ ਨੂੰ ਇਹੋ ਸਮਝਾਵਾਂਗਾ ਕਿ ਮੈਂ ਤੇ ਆਪਣਾ ਸਾਰਾ ਕੁਝ ਗਵਾ ਚੁੱਕਾ ਹਾਂ ਭਰਾਵਾਂ ਭਰਾਵਾਂ ਦੀ ਬਾਹਾਂ ਹੁੰਦੀਆਂ ਜੇ ਮੇਰਾ ਭਰਾ ਜੀ ਦਾ ਹੁੰਦਾ ਚਾਹੇ ਮੈਂ ਚੰਗਾ ਸੀ ਚਾਹੇ ਮਾੜਾ ਸੀ ਪਰ ਹੈ ਤੇ ਮੇਰਾ ਭਰਾ ਸੀ ਨਾ ਅਜੇ ਤਾਂ ਹੁੰਦਾ ਵਾ ਕਿ ਇਹ ਵੇਲੇ ਇਕੱਲਾ ਬੈ ਕੇ ਸੋਚਦਾ ਮੈਂ ਕਿ ਮੇਰਾ ਭਰਾ ਨਾਲ ਹੁੰਦਾ ਵੱਡੇ ਸੀਗੇ ਛੋਟੇ ਸੀ ਛੋਟਾ ਸੀ ਮੇਰੇ ਤੋਂ 5 ਸਾਲ ਛੋਟਾ ਸੀ ਮੇਰੇ ਤੋਂ ਵਧੀਆ ਖੇਡਦਾ ਸੀਗਾ ਨੌਕਰੀ ਬੜੀ ਵਧੀਆ ਫੌਜ ਦੀ ਕਰਦਾ ਬੜੀ ਵਧੀਆ ਫੌਜ ਦੀ ਨੌਕਰੀ ਕਰਦਾ ਸੀ ਖੇਡਦਾ ਸੀ ਸਾਰਾ ਕੁਝ ਚੰਗਾ ਸੀ ਤੇ ਬਾਕੀ ਉਹ ਨਸ਼ੇ ਨੇ ਇੰਨੀ ਕਿ ਸੁਰਤ ਬਦਲਾ ਦਿੱਤੀ ਕਿ ਨਸ਼ੇ ਨੇ ਮੇਰਾ ਘਰ ਦਾ ਬੇੜਾ ਹੀ ਗਰ ਕਰਤਾ ਮਤਲਬ ਕੀ ਅਕਸਰ ਸਰਕਾਰਾਂ ਇੱਕ ਦਾਅਵੇ ਕਰਦੀਆਂ ਕਿ ਨਸ਼ਾ ਮੁੱਕ ਗਿਆ ਹੈ ਜੀ ਪਰ ਪਰ ਨਸ਼ਾ ਸ਼ਹਿਰਾਂ ਪਿੰਡਾਂ ਜਿੱਤੇ ਹੈ ਹੀ ਸ਼ਹਿਰਾਂ ਤੱਕ ਵੀ ਹੀ ਬੰਦਾ ਕਿ ਹੈਗਾ ਵਾ ਫਿਰ ਸਰ ਮੈਂ ਤਾਂ ਨਸ਼ਾ ਮੁੱਕਿਆ ਵੇਖਿਆ ਨਹੀਂ ਜੇ ਤੇ ਮੈਨੂੰ ਤਾਂ ਪਤਾ ਕਿ ਨਸ਼ਾ 95% ਹੋਰ ਵਧਿਆ ਵਾ ਘਟਿਆ ਨਹੀਂ ਆ 95% ਨਸ਼ਾ ਵਧਿਆ ਵਾ ਤੁਸੀਂ ਵੀ ਰੋਜ਼ ਨਿਊਜ਼ ਚੈਨਲ ਕਰਦੇ ਜੇ ਤੁਹਾਨੂੰ ਵੀ ਤੁਸੀਂ ਵੀ ਦੇਖਦੇ ਜੀ ਦੁਨੀਆਦਾਰੀ ਤੇ ਮੈਂ ਵੀ ਦੁਨੀਆਦਾਰੀ ਰੋਜ਼ ਵੇਣਾ ਹੀ ਆ ਕੋਈ ਨਾਲੀ ਜੀ ਡਿੱਗਾ ਪਿਆ ਹੁੰਦਾ ਰਾਤ ਨੂੰ ਕੋਈ ਕਿਸੇ ਤੇ ਡਿੱਗਾ ਪਿਆ ਹੁੰਦਾ ਵਾ ਤੇ ਨਸ਼ੇ ਦੇ 95% ਨਸ਼ਾ ਵਧਿਆ ਹੀ ਹੈ ਘਟਿਆ ਨਹੀਂ ਹੈ ਤੁਹਾਡੀ ਕੰਮ ਦੀ ਗੱਲ ਕਰ ਲਈਏ ਹੁਣ ਕਿਸ ਤਰ੍ਹਾਂ ਕੰਮ ਚੱਲ ਰਿਹਾ ਵਾ ਸਹੀ ਚੱਲ ਰਿਹਾ ਕੰਮ ਹੈ ਕਿਦਾਂ ਹੁਣ ਰਿਸਪਾਂਸ ਵਧਿਆ ਮਿਲਦਾ ਜਦੋਂ ਕਸਟਮਰਾਂ ਨਾਲ ਡੀਲਿੰਗ ਹੁੰਦੀ ਹੈ ਸਭ ਸਹੀ ਚੱਲ ਰਿਹਾ ਹੁਣ ਹਾਂਜੀ ਸਰ ਜੇ ਕਸਟਮਰਾਂ ਨਾਲ ਵੀ ਰੈਸਟੋਰੈਂਟ ਤੇ ਵੀ ਜਾਂਦਾ ਉਹ ਵੀ ਡੀਲਿੰਗ ਵਧਿਆ ਕਰਦੇ ਆ ਉਹ ਵੇਖ ਲੈਂਦੇ ਆ ਮਾੜਾ ਜਣ ਦੱਸਣਾ ਪੈਂਦਾ ਵੀ ਮੇਰਾ ਆਈਡੀ ਨੰਬਰ ਆ ਕਾਲ ਕਰਨੀ ਪੈਂਦੀ ਕੰਪਨੀ ਨੰਬਰ ਦਿੰਦੀ ਆ ਰੈਸਟੋਰੈਂਟ ਦਾ ਵੀ ਦਿੰਦੀ ਆ ਤੇ ਕਸਟਮਰ ਦਾ ਨੰਬਰ ਵੀ ਦਿੰਦੀ ਆ ਤੇ ਫਿਰ ਉੱਥੇ ਜਾ ਕੇ ਕਾਲ ਕਰ ਲਈਦੀ ਹੈ ਰੈਸਟੋਰੈਂਟ ਨੂੰ ਫਿਰ ਕਸਟਮਰ ਦਾ ਵੀ ਰਿਸਪਾਂਸ ਵਧੀਆ ਹੈ ਰੈਸਟੋਰੈਂਟ ਦਾ ਵੀ ਰਿਸਪਾਂਸ ਬਹੁਤ ਵਧੀਆ ਵਾ ਭਾਜੀ ਇੱਕ ਚਲੋ ਤੁਸੀਂ ਇੱਕ ਵਧੀਆ ਗੱਲ ਹੈ ਇੱਕ ਹਾਲਾਤਾਂ ਨਾਲ ਲੜ ਕੇ ਅੱਗੇ ਵਧ ਰਹੇ ਹੋ ਜਿਹੜੇ ਲੋਕ ਨੇ ਤੰਦਰੁਸਤ ਹੁੰਦੇ ਨੇ ਸਹੀ ਹੁੰਦੇ ਨੇ ਨਸ਼ਿਆਂ 'ਚ ਵੜ ਜਾਂਦੇ ਨੇ ਭੀਖ ਮੰਗਦੇ ਨੇ ਜਾਂ ਕਦੀ ਕਦੀ ਜ਼ਿੰਦਗੀ ਤੋਂ ਹਾਰ ਕੇ ਬੈ ਹੀ ਜਾਂਦੇ ਮੈਂ ਕੁਝ ਕਰ ਨਹੀਂ ਸਕਦਾ ਤੇ ਫਿਰ ਜ਼ਿੰਦਗੀ ਲੀਲਾ ਖਰਾਬ ਕਰ ਲੈਂਦੇ ਨੇ ਜ਼ਿੰਦਗੀ ਖਤਮ ਕਰ ਲੈਂਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਕਿ ਜੇ ਤੁਸੀਂ ਕਰ ਸਕਦੇ ਹੋ ਤੇ ਉਹ ਕਿ ਨਹੀਂ ਕਰ ਸਕਦੇ ਇੱਕ ਕੀ ਸੰਦੇਸ਼ ਲਾਣਾ ਚਾਹੋ ਸਰ ਮੈਂ ਕੱਲ ਇਥੇ ਤੈਨੂੰ ਦੱਸਦਾ ਮੈਂ ਵੀ ਮੈਂ ਥੇ ਲਾਂਸ ਰੋਡ ਤੇ ਆਰਡਰ ਦੇਣ ਜਾਂਦਿਆ ਸੀ ਤੇ ਉੱਥੇ ਇੱਕ ਚੰਗੀ ਭਲੀ ਲੇਡੀ ਸੀ ਤੇ ਉਹਨੇ ਭੀਖ ਮੰਗ ਰਹੀ ਸੀ ਤੇ ਮੈਂ ਕਿਹਾ ਇਹ ਦੇ ਨਾਲ ਚੰਗਾ ਤੂੰ ਘਰ ਚ ਮਿਹਨਤ ਕਰਕੇ ਮਨ ਲੈ ਮੈਂ ਤੇ ਇਹੋ ਸੰਦੇਸ਼ ਦੇਣਾ ਚਾਹਾਂਗਾ ਵੀ ਭੀਖ ਨਾ ਮੰਗੋ ਮਿਹਨਤ ਕਰਕੇ ਖਾ ਲੋ ਬਣਾ ਥੋੜੀ ਖਾ ਲੋ ਪਰ ਨਸ਼ਾ ਵੀ ਨਾ ਕਰੋ ਨਸ਼ੇ ਨਾਲ ਘਰ ਬਰਬਾਦ ਹੁੰਦਾ ਹੈ ਨਸ਼ੇ ਦੇ ਕਰਕੇ ਕਿਸੇ ਦਾ ਅੱਜ ਤੱਕ ਬਾਦ ਨਹੀਂ ਹੋਇਆ ਨਸ਼ੇ ਨੇ ਘਰ ਬਰਬਾਦ ਕਰ ਦਿੰਦੇ ਨੇ ਸਾਰੇ ਲੋਕਾਂ ਦੇ